ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family blog ਦੇ ਵਿੱਚ। ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ। ਦੁਪਹਿਰ ਇੱਥੇ ਸੀ, ਦੁਪਹਿਰ ਜੇ ਦਾ ਟਾਈਮ, ਹਾਂਜੀ, ਢਾਈ ਕੁ ਵਜੇ ਦਾ, ਦੋ ਢਾਈ ਕੁ ਵਜੇ ਦਾ ਟਾਈਮ ਸੀਗਾ। ਬਸ ਮੈਂ ਲੱਗੀ ਸੀ ਦੁੱਧ ਬਣਾਉਣ, ਫਤਿਹ ਨੇ ਜਾਣਾ ਸੀ ਜੀ ਟਿਊਸ਼ਨ, ਉਹਦੇ ਹੋਏ ਹੋਏ ਸੀਗੇ ਟੈਸਟ ਉੱਥੇ। ਬਸ ਉਹਨਾਂ 'ਤੇ ਕਹਿ ਰਿਹਾ ਸੀ, ਕਹਿੰਦਾ ਮੰਮਾ ਚੈੱਕ। ਵੈਸੇ ਤਾਂ ਮੈਨੂੰ ਸ਼ਾਮ ਨੂੰ ਆ ਕੇ ਦੱਸ ਦਿੰਦਾ ਹੁੰਦਾ, ਜਾਣੀ ਸਾਈਨ ਕਰਵਾਉਣ ਤੋਂ ਰਹਿੰਦੇ ਸੀਗੇ। ਕਹਿੰਦਾ ਮੰਮਾ ਇਹਦੇ 'ਤੇ ਸਾਈਨ ਕਰ ਦਿਓ ਵੀ, ਨਾਲੇ ਫਿਰ ਮੈਂ ਵੈਸੇ ਦੇ ਦੀ ਸੀਗੀ, ਕਿਉਂਕਿ ਉਂਝ ਤਾਂ ਬਸ ਇਹਨੂੰ ਇਹ ਹੋ ਜਾਂਦਾ ਵੀ ਆ ਕੇ ਹੈ ਨਾ ਇਹਨੇ ਜਿਵੇਂ ਜੋ ਵੀ ਟੈਸਟ ਹੋਏ ਹੁੰਦੇ ਨੇ ਉਹ ਸਕੂਲ ਦੇ ਜਾਂ ਟਿਊਸ਼ਨ ਦੇ, ਉਹ ਇਹਨੇ ਦੱਸ ਦੇਣੇ ਹੁੰਦੇ ਨੇ। ਬਸ ਤਾਂ ਲੱਗੀ ਸੀ, ਮੈਂ ਕਿਹਾ ਵੀ ਲੈ ਚੱਲ ਸਾਈਨ ਕਰ ਦਿੰਦੀ ਹਾਂ। ਕੁਛ ਅੱਜ ਜੀ ਇਹ ਹੋ ਗਈ ਸੀ ਮਿਸਟੇਕ ਦੀ ਦੁੱਧ ਗਰਮ ਕੀਤਾ ਹੋਇਆ ਨਹੀਂ ਸੀਗਾ, ਨਹੀਂ ਤਾਂ ਫਿਰ ਇਹ ਹੋ ਜਾਂਦਾ ਜਿਵੇਂ ਪਹਿਲਾਂ ਦਾ ਮਤਲਬ ਗਰਮ ਕਰਿਆ ਹੋਇਆ ਹੁੰਦਾ ਨਾ, ਉਹ ਤਾਂ ਚਲੋ ਇਹ ਹੋ ਜਾਂਦਾ ਵੀ ਥੋੜ੍ਹਾ ਜਿਹਾ ਕੋਸਾ ਕਰਕੇ ਜਾਂ ਥੋੜ੍ਹਾ ਜਿਹਾ ਹੈ ਨਾ ਹਲਕਾ ਜਿਹਾ ਗਰਮ ਕਰਕੇ ਦਿੱਤਾ ਜਾਂਦਾ ਹੈ। ਪਰ ਜਦ ਮੈਂ ਅੱਜ ਦੇਖਿਆ ਫਿਰ ਉਹੀ ਕੰਮ ਹੋਇਆ ਹੈ ਨਾ ਵੀ ਦੁੱਧ ਗਰਮ ਨਹੀਂ ਸੀ। ਫਿਰ ਫਟਾਫਟ ਜਦੇ ਉਬਾਲੀ ਦੇ ਕੇ ਮੈਂ ਕਿਹਾ ਵੀ ਚੱਲ ਮੈਂ ਥੋੜ੍ਹਾ ਜਿਹਾ ਖੁੱਲ੍ਹੇ ਭਾਂਡੇ 'ਚ ਪਾ ਕੇ ਵੀ ਛੇਤੀ ਠੰਡਾ ਹੋ ਜਾਊਗਾ, ਉਹਦੇ ਵਿੱਚ ਵੀ ਥੋੜ੍ਹਾ ਥੋੜ੍ਹਾ ਪਾ ਕੇ ਦੇ ਦਿੰਦੀ ਹਾਂ। ਬਸ ਉਹਨੂੰ ਕੁਛ ਤੁਹਾਨੂੰ ਪਤਾ ਹੈ ਨਾ ਬੱਚਿਆਂ ਨੂੰ ਥੋੜ੍ਹੀ ਜਿਹੀ ਕਾਹਲੀ ਵੀ ਜ਼ਿਆਦਾ ਹੀ ਹੋ ਜਾਂਦੀ ਹੈ ਕਿਸੇ ਵੀ ਕੰਮ ਦੀ। ਬਸ ਉਹਨੂੰ ਮੈਂ ਦੇ ਕੇ ਹਟੀ ਸੀ, ਉਹ ਚਲੇ ਗਿਆ ਸੀ ਟਿਊਸ਼ਨ। ਅਤੇ ਟਿਊਸ਼ਨ ਗਏ ਤੋਂ ਬਾਅਦ ਅੱਜ ਬਣਾਈ ਹੋਈ ਸੀ ਖਿਚੜੀ, ਅਤੇ ਮੈਂ ਕਿਹਾ ਵੀ ਚੱਲ ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਵੀ ਆਪਦੀ ਵੀ ਚਾਹ ਪੀਂਦੀ ਹਾਂ, ਨਾਲੇ ਮੈਂ ਖਾ ਲੈਂਦੀ ਹਾਂ ਹੈ ਨਾ, ਵੀ ਚੱਲ ਮੈਂ ਵੀ ਖਾ ਲੈਂਦੀ ਹਾਂ। ਬਸ ਇਹ ਹੋ ਜਾਂਦਾ ਦੁਪਹਿਰ ਨੂੰ ਕਈ ਵਾਰੀ ਹੈ ਨਾ। ਬਸ ਜੀ ਮੈਂ ਲੱਗੀ ਸੀ ਖਿਚੜੀ ਖਾਣ, ਨਾਲ ਮੈਨੂੰ ਇਹ ਸੀਗਾ ਵੀ ਕੱਪੜਿਆਂ ਦੀ ਤੈਅ ਲਗਾਈ ਪਈ ਸੀਗੀ। ਮੈਂ ਕਿਹਾ ਚਲੋ ਹੁਣ ਖਾ ਕੇ ਵੀ ਖਾਣ ਪੀਣ ਤੋਂ ਬਾਅਦ ਹੀ ਹੈ ਨਾ, ਕਹਿੰਦੇ ਹੁੰਦੇ ਨੇ ਵੀ ਪਹਿਲਾਂ ਕੰਮ ਪੇਟ ਪੂਜਾ ਹੈ ਨਾ, ਫਿਰ ਕੰਮ ਦੂਜਾ। ਬਸ ਫਿਰ ਮੈਨੂੰ ਇਹ, ਮੈਂ ਕਿਹਾ ਵੀ ਚੱਲ ਫਿਰ ਬਾਅਦ ਵਿੱਚ ਉੱਧਰ ਕੱਪੜੇ ਸਾਂਭ ਕੇ ਆਉਂਦੀ ਹਾਂ, ਤੈਅ ਲੱਗੀ ਹੋਈ ਹੈ ਨਾ। ਕੁਛ ਇਹ ਹੋ ਜਾਂਦਾ ਵੀ ਕਈ ਵਾਰੀ ਥੋੜ੍ਹੀ ਬਹੁਤੀ ਜਿਹੜੀ ਇੱਧਰ ਉੱਧਰ ਹੋਏ ਹੁੰਦੇ ਨੇ ਨਾ ਕੱਪੜੇ, ਵੀ ਚੱਲ ਜਦੋਂ ਕੱਪੜੇ ਤੈਅ ਲਗਾ ਕੇ ਰੱਖਣੇ ਨੇ ਹੈ ਨਾ, ਫਿਰ ਉਹ ਥੋੜ੍ਹੇ ਜਿਹੀ ਸੈਟਿੰਗ ਜਿਹੀ ਕਰਨ ਲੱਗ ਜਾਂਦੇ ਆ। ਬਸ ਇਸੇ ਕਰਕੇ ਸੀ ਮੈਨੂੰ, ਮੈਂ ਥੋੜ੍ਹੀ ਜਿਹੀ ਦੇਰ ਮੈਂ ਕਿਹਾ ਚਲੋ ਹੁਣ ਕੱਪੜੇ ਵੀ ਬਾਅਦ ਵਿੱਚ ਹੀ ਸਾਂਭ ਕੇ ਆਉਂਗੀ। ਬਸ ਜੀ ਕੱਪੜਿਆਂ ਦੇ ਸਾਂਭ ਸੰਭਈਆ ਕਰਕੇ, ਹੋਰ ਕੰਮ ਕਾਰ ਕਰਕੇ, ਫਿਰ ਇਹ ਥੋੜ੍ਹਾ ਜਿਹਾ ਮਤਲਬ ਘੰਟਾ ਡੇਢ ਕੁ ਘੰਟੇ ਬਾਅਦ ਦੀ ਆ ਜੀ ਇਹ ਹੈਗੀ, ਮੈਨੂੰ ਲੱਗਦਾ ਸਾਢੇ ਕੁ ਪੰਜ ਵਜੇ ਦੀ। ਫਤਿਹ ਦੇ ਪਾਪਾ ਇੱਧਰਲੀ ਸਾਈਡ ਲੱਗੇ ਹੋਏ ਸੀ ਆਪਦਾ ਪਸ਼ੂਆਂ ਦਾ ਕੰਮ ਕਾਰ ਕਰਨ। ਇੱਧਰਲੀ ਸਾਈਡ ਅਸੀਂ ਗਰਮੀਆਂ 'ਚ ਥੋੜ੍ਹਾ ਜਿਹਾ ਤਾਂ ਮੰਜਾ ਵਗੈਰਾ ਡਾਹ ਲੈਂਦੇ ਹੁੰਦੇ ਹਾਂ, ਕਿਉਂਕਿ ਇੱਧਰੋਂ ਨਾ ਥੋੜ੍ਹੀ ਹਵਾ ਆਉਂਦੀ ਹੈ। ਜਿਵੇਂ ਮਤਲਬ ਥੋੜ੍ਹੇ ਜਿਹਾ ਇੱਧਰ ਨੂੰ ਡਾਹੁੰਦੇ, ਫਿਰ ਉੱਥੇ ਥੋੜ੍ਹਾ ਮਕਾਨ ਦਾ ਅਰਤਲਾ ਜਿਹਾ ਪੈਣ ਲੱਗ ਜਾਂਦਾ ਹੈ। ਇਸੇ ਕਰਕੇ ਹੁੰਦਾ ਏ ਵੀ ਚਲੋ ਇੱਥੇ ਨਾ ਹਵਾ ਜਿਹੀ ਲੱਗਦੀ ਰਹਿੰਦੀ ਆ। ਬਸ ਫਤਿਹ ਚੱਲਿਆ ਸੀ, ਉਹਨੂੰ ਮੈਂ ਆਵਾਜ਼ ਲਗਾਈ ਸੀ, ਮੈਂ ਕਿਹਾ ਵੀ ਜਾਣਾ ਨਹੀਂ ਹੈਗਾ, ਵੀ ਰੁਕ ਜਾ।
ਬਸ ਕਹਿੰਦਾ ਮੰਮਾ ਇੱਥੇ ਹੀ ਆ। ਮੈਂ ਕਿਹਾ ਵੀ ਪਹਿਲਾਂ ਕੁਛ ਨਾ ਕੁਛ ਖਾ, ਵੀ ਖਾਣ ਤੋਂ ਬਾਅਦ ਫਿਰ ਜਾਵੇਂਗਾ। ਕਹਿੰਦਾ ਚੱਲ ਤੁਸੀਂ ਕਟਿੰਗ ਕਰੋ, ਹਜੇ ਵੀ ਮੈਂ ਜਾਂਦਾ ਨਹੀਂ ਹੈਗਾ ਕਿਤੇ, ਕਿਉਂਕਿ ਜੀ ਇਹ ਹੋ ਜਾਂਦਾ ਹੈ ਨਾ ਵੀ ਬੱਚਿਆਂ ਨੂੰ ਥੋੜ੍ਹਾ ਜਿਹਾ ਤਾਂ ਡਰ ਹੋਣਾ ਜ਼ਰੂਰੀ ਆ। ਕੁਛ ਹੁਣ ਥੋੜ੍ਹਾ ਜਿਹਾ ਪੇਰੈਂਟਸ ਨੂੰ ਇਹ ਹੋ ਜਾਂਦਾ ਹੈ ਨਾ ਵੀ ਚਲੋ ਹੈ ਨਾ, ਆਮ ਕੋਮਨ ਜਿਹੀ ਗੱਲ ਇਹ ਹੈ ਨਾ ਵੀ ਬਹੁਤ ਬੱਚੇ, ਚਲੋ ਬਹੁਤ ਘੱਟ ਹੈ ਨਾ ਪਰਸੈਂਟ ਇਹ ਬੱਚੇ ਵੀ ਦੋ ਭੈਣ ਭਾਈ ਨੇ ਹੈ ਨਾ, ਨਹੀਂ ਅੱਜ ਜ਼ਿਆਦਾਤਰ ਤਾਂ ਵੀ ਇਕੱਲਾ ਇਕੱਲਾ ਬੱਚਾ ਹੋਣ ਕਰਕੇ ਨਾ ਉਹ ਚੀਜ਼ਾਂ ਦਾ ਥੋੜ੍ਹਾ ਜਿਹਾ, ਇਹ ਚੀਜ਼ਾਂ ਦਾ ਨਾ ਬੱਚਿਆਂ ਨੂੰ ਥੋੜ੍ਹਾ ਜਿਹਾ ਜ਼ਿਆਦਾ ਫਾਇਦਾ ਹੋਣ ਲੱਗ ਗਿਆ ਅਤੇ ਇਹ ਚੀਜ਼ਾਂ ਦਾ ਮਾਂ ਬਾਪ ਨੂੰ ਥੋੜ੍ਹਾ ਜਿਹਾ ਜ਼ਿਆਦਾ ਨੁਕਸਾਨ ਆ। ਇਹ ਚੀਜ਼ ਦਾ ਨਾ ਮਾਂ ਬਾਪ ਲਈ ਥੋੜ੍ਹਾ ਜਿਹਾ ਨੁਕਸਾਨ ਆ ਹੈ ਨਾ ਵੀ, ਕਿਉਂਕਿ ਜੀ ਬੱਚਿਆਂ ਨੂੰ ਇਹ ਹੋ ਜਾਂਦਾ ਹੈ ਨਾ ਵੀ ਅਸੀਂ ਇਕੱਲੇ ਇਕੱਲੇ ਹੈਗੇ ਹਾਂ ਅਤੇ ਵੀ ਮਾਂ ਬਾਪ ਨੂੰ ਵੀ ਐਂ ਹੋ ਜਾਂਦਾ ਹੈ ਨਾ ਵੀ ਜੋ ਬੱਚਾ ਹੈ ਨਾ ਚੀਜ਼ ਕਹਿੰਦਾ ਹੈ, ਗੱਲ ਕਹਿੰਦਾ ਹੈ, ਵੀ ਉਹ ਮੰਨੇ ਲਈ ਜਾਵੇ, ਬਸ ਇਹ ਹੋ ਜਾਂਦਾ। ਬਸ ਜੀ ਹੁਣ ਉਹਨੂੰ ਇਹ ਚੀਜ਼ ਦੀ ਕਾਹਲੀ ਲੱਗੀ ਹੋਈ ਸੀ। ਮੇਰੇ ਕੋਲ ਹੈਗੇ ਸੀ ਤਿੰਨ ਚਾਰ ਕੁ ਬਸ ਜਿਹੜੇ ਫਰੂਟ ਘਰੇ ਲਿਆਂਦੇ ਹੋਏ ਸੀਗੇ ਹੈ ਨਾ, ਉਹ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਮੈਂ ਮਿਕਸ ਕਰਕੇ ਹੀ ਕੱਢਦੀ ਹਾਂ, ਕਿਉਂਕਿ ਇਹ ਹੋ ਜਾਂਦਾ ਵੀ ਕੋਈ ਫਰੂਟ ਕਦੇ ਕਦੇ ਕਹਿ ਦਿੰਦੇ ਨੇ ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਬਸ ਮੈਂ ਨਾ ਮਿਕਸ ਕਰਕੇ ਹੀ ਕੱਟ ਲੈਂਦੀ ਹੁੰਦੀ ਹਾਂ। ਫਿਰ ਮੈਨੂੰ ਇਹ ਹੁੰਦਾ ਸੀ, ਮੈਂ ਕਿਹਾ ਮਿਕਸ ਕਰਕੇ, ਮੈਂ ਕਿਹਾ ਵੀ ਫਤਿਹ ਫਰੂਟ ਖਾ ਲਾ ਪੁੱਤ, ਫਿਰ ਖੇਡਣ ਜਾਣਾ ਹੈ, ਵੀ ਨਹੀਂ ਨਹੀਂ ਖੇਡਣਾ, ਕਿਉਂਕਿ ਜੀ ਬੱਚੇ ਫਿਰ ਕਹਿੰਦੇ ਹੁੰਦੇ ਨੇ ਵੀ ਜ਼ਿਆਦਾ ਵੀ ਭਲੀ ਮਾਨਸੀ ਨੂੰ ਸਮਝਦੇ ਨਹੀਂ ਹੈਗੇ। ਤਾਂ ਕਰਕੇ ਫਿਰ ਫਿਰ ਉਹਨੂੰ ਇਹ ਚੀਜ਼ ਦੀ ਕਾਹਲੀ ਹੋ ਜਾਂਦੀ ਹੈ ਨਾ ਵੀ ਮੰਮਾ ਲੈ ਜਲਦੀ ਜਲਦੀ ਦੇ ਦਿਓ, ਫਿਰ ਮੈਂ ਖੇਡਣ ਜਾਊਂਗਾ ਹੈ ਨਾ। ਮੈਂ ਜੀ ਹੁਣ ਇੱਥੇ ਮੈਂ ਉਹ ਉਹਨੂੰ ਫਰੂਟ ਵਗੈਰਾ ਖਿਲਾ ਕੇ ਹੈ ਨਾ ਮੈਂ ਆਪ ਵੀ ਖਾ ਹਟੀ ਸੀ ਅਤੇ ਮੰਮੀ ਅਤੇ ਡੈਡੀ, ਮੰਮੀ ਉਹਨਾਂ ਦਾ ਮੈਂ ਰੱਖਤਾ ਸੀ ਕਟਿੰਗ ਕਰਕੇ। ਮੈਂ ਕਿਹਾ ਵੀ ਚਲੋ, ਕਿਉਂਕਿ ਫਤਿਹ ਦੇ ਪਾਪਾ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਨਾ ਵੀ ਉਹ ਉੱਧਰ ਲੱਗੇ ਹੋਏ ਸੀ ਆਪਦਾ ਕੰਮ ਕਾਰ, ਅਤੇ ਮੰਮੀ ਵੀ ਪਤਾ ਨਹੀਂ ਕੀ ਕਰ ਰਹੇ ਸੀਗੇ ਕੁਛ। ਤਾਂ ਮੈਂ ਕਿਹਾ ਵੀ ਚਲ ਤੁਹਾਡਾ ਮੈਂ ਕਟਿੰਗ ਕਰਕੇ ਰੱਖੇ ਪਏ ਨੇ ਫਰੂਟ, ਵੀ ਆਪਦੇ ਖਾ ਲਿਓ ਨਾ। ਅਸੀਂ ਆਪਦਾ ਮਾਂ ਪੁੱਤ ਖਾ ਕੇ ਵਿਹਲੇ ਸੀ। ਬਸ ਜੀ ਉਸ ਤੋਂ ਬਾਅਦ ਫਿਰ ਮੈਂ ਰੋ ਰੋਟੀ ਬਣਾਉਣ ਲੱਗ ਗਏ ਸੀ। ਰੋਟੀ ਬਣਾ ਕੇ ਹੁਣ ਮੈਂ ਫਰੀ ਸੀਗੀ। ਇੱਥੇ ਹੈਗਾ ਸੀ ਮੈਨੂੰ ਲੱਗਦਾ ਸੱਤ ਕੁ ਵੱਜ ਗਏ ਸੀ ਸ਼ਾਇਦ। ਪਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਹਜੇ ਥੋੜ੍ਹਾ ਜਿਹਾ ਦਿਨ ਹੈਗਾ ਏ, ਕਿਉਂਕਿ ਪਹਿਲਾਂ ਨਾਲੋਂ ਜੀ ਦਿਨਾਂ ਦਾ ਨਾ ਕਾਫੀ ਫਰਕ ਪੈ ਚੱਲਿਆ ਏ। ਜਿਵੇਂ ਹੁਣ ਕਹਿੰਦੇ ਨੇ ਵੀ ਹੁਣ ਸਾਉਣ ਵੀ ਲੰਘਣ ਵਾਲਾ ਹੋ ਗਿਆ ਨਾ, ਉਹ ਚੀਜ਼ ਦਾ ਵੀ ਹੋ ਜਾਂਦਾ ਨਾ ਵੀ ਹੁਣ ਦਿਨਾਂ ਦਾ ਫਰਕ ਪਈ ਜਾਂਦਾ ਏ। ਫਿਰ ਮੈਂ ਨਾ ਇੱਥੇ ਆਪਣੀ ਬੈੜੀ ਦੀ ਹੋਈ ਸੀ ਇਹ ਦਵਾਈ, ਉਹਨੂੰ ਥੋੜ੍ਹੀ ਜਿਹੀ ਥਣ ਦੀ ਇਨਫੈਕਸ਼ਨ ਜਿਹੀ ਹੋਈ ਹੋਈ ਸੀਗੀ, ਉਹਦੇ ਕਰਕੇ ਮੈਂ ਲੱਗੀ ਹੋਈ ਸੀ ਉਹਦੀ ਦਵਾਈ ਜੀ ਪੀਸਣ। ਨਾਲ ਫਤਿਹ ਲੱਗ ਗਿਆ ਮੈਨੂੰ ਮੈਨੂੰ ਕਹਿੰਦਾ ਲਿਆਓ, ਕਹਿੰਦਾ ਮੰਮਾ ਮੈਂ ਵੀ ਪੀਸ ਕੇ। ਤੁਹਾਨੂੰ ਪਤਾ ਹੈ ਨਾ ਵੀ ਜੇ ਆਪਾਂ ਕੋਈ ਵੀ ਕੰਮ ਕਰਦੇ ਹਾਂ ਨਾ, ਫਿਰ ਬੱਚੇ ਨੂੰ ਇਹ ਹੋ ਜਾਂਦਾ ਨਾ। ਪਰ ਮੈਨੂੰ ਇਹ ਚੀਜ਼ ਵਧੀਆ ਲੱਗਦੀ ਹੁੰਦੀ ਹੈ ਹੈ ਨਾ ਵੀ ਚਲੋ ਬੱਚਾ ਕਿਸੇ ਵੀ ਕੰਮ ਕਾਰ ਦੇ ਵਿੱਚ ਆਪਾਂ ਕਰਦੇ ਹਾਂ ਹੈ ਨਾ, ਬੱਚਾ ਨਾਲ ਹੱਥ ਵਟਾਉਂਦਾ, ਉਹ ਚੀਜ਼ ਵੀ ਵਧੀਆ। ਅਤੇ ਬਾਕੀ ਇਹ ਆ ਵੀ ਜੇ ਬੱਚਾ ਇਕੱਲਾ ਬੈਠੂਗਾ ਹੈ ਨਾ, ਵੀ ਹਰ ਵਕਤ ਤਾਂ ਜੀ ਬੱਚੇ ਨਹੀਂ ਪੜ੍ਹਦੇ ਹੈਗੇ ਹੈ ਨਾ, ਕਹਿਣ ਨੂੰ ਆਪਾਂ ਚਾਹੇ ਕੁਛ ਮਰਜ਼ੀ ਕਹੀਏ, ਪਰ ਕਿ ਇਹ ਆ ਵੀ ਥੋੜ੍ਹੀ ਕੁਛ ਨਾ ਕੁਛ ਫਿਰ ਫੋਨ 'ਤੇ ਲੱਗੇ ਰਹਿਣ ਨਾਲੋਂ ਤਾਂ ਚਲ ਇਹ ਹੋ ਜਾਂਦਾ ਵੀ ਆਪਦੇ ਨਾਲ ਲੱਗੇ ਰਹਿਣ।
ਤਾਂ ਕਰਕੇ ਸੀ ਮੈਨੂੰ, ਮੈਂ ਕਿਹਾ ਵੀ ਚੱਲ, ਮੈਂ ਕਿਹਾ ਲੈ ਫੜ ਤੂੰ ਦੇਖ ਲੈ ਹੈ ਨਾ, ਕਿਉਂਕਿ ਬੱਚੇ ਜਦ ਆਪਾਂ ਕੋਈ ਵੀ ਕੰਮ ਕਰਦੇ ਨਾ, ਇੱਦਾਂ ਨਵਾਂ ਜਿਹਾ ਕੋਈ ਕੰਮ ਆਇਆ ਹੁੰਦਾ ਹੈ ਨਾ ਕਰਨ ਵਾਲਾ, ਫਿਰ ਉਹਨਾਂ ਨੂੰ ਇਹ ਹੋ ਜਾਂਦਾ ਵੀ ਪਤਾ ਨਹੀਂ ਸੌਖਾ ਜਿਹਾ ਏ। ਮੈਂ ਕਿਹਾ ਲੈ ਫੜ ਤੂੰ ਕਰਕੇ ਦੇਖ ਲੈ। ਬਸ ਜੀ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਰੋਟੀ ਪਾਣੀ ਆਪਾਂ ਬਣਾਇਆ ਹੋਇਆ ਸੀਗਾ। ਬਸ ਜੀ ਇੱਥੇ ਮੈਂ ਲੱਗੇ ਸੀ ਸੀ ਰੋਟੀ ਪਾਉਣ, ਮੰਮੀ ਲੱਗੇ ਸੀ ਲੱਸੀ ਬਣਾਉਣ, ਕਿਉਂਕਿ ਅਸੀਂ ਪੈ ਪੀਂਦੇ ਨਹੀਂ ਹੈਗੇ, ਡੈਡ ਜੀ ਪੀਂਦੇ ਹੁੰਦੇ ਨੇ ਲੱਸੀ ਤਾਂ ਕੱਚੀ, ਉਹ ਹਜੇ ਵੀ ਪੀਂਦੇ ਨੇ ਜੀ। ਫਤਿਹ ਨੂੰ ਪਤਾ ਨਹੀਂ ਕੀ ਯਾਦ ਆ ਗਈ, ਅਸੀਂ ਮਾਂ ਪੁੱਤ ਉਹ ਚੀਜ਼ ਪਿੱਛੇ ਹੱਸਣ ਲੱਗੇ ਸੀ, ਨਾਲੇ ਉਹਦੇ ਥੱਪੜ ਲਾਉਂਦੀ ਸੀਗੀ, ਪਤਾ ਨਹੀਂ ਕਿਹੜੀ ਚੀਜ਼ ਪਿੱਛੇ ਉਹਨੇ ਖਾਧਾ ਸੀ ਹੈ ਨਾ। ਤਾਂ ਬਸ ਜੀ ਹੁਣ ਮੈਨੂੰ ਇਹ ਸੀ, ਮੈਂ ਕਿਹਾ ਚਲ ਮੈਂ ਪਿਆਜ਼ ਵਗੈਰਾ ਕੱਟ ਕੇ ਕਟਿੰਗ ਕਰਦੀ ਸੀ, ਮੰਮੀ ਨੇ ਲੱਸੀ ਬਣਾ ਲਈ। ਬਸ ਜੀ ਅਸੀਂ ਫਿਰ ਜਦੇ ਆਪਦੀ ਰੋਟੀ ਪਾ ਕੇ ਸਾਰਿਆਂ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਸ਼ਾਮ ਨੂੰ ਸਾਨੂੰ ਜ਼ਿਆਦਾਤਰ ਇਹ ਹੋ ਜਾਂਦਾ ਵੀ ਇਕੱਠੇ ਬੈਠੀਏ। ਇਹ ਹੈਗੀ ਉਸ ਤੋਂ ਨੈਕਸਟ ਡੇ ਦੀ। ਜਿਵੇਂ ਨਾ ਮੇਰੇ ਕੋਲ ਜੀ ਇਹ ਦੋ ਤਿੰਨ ਕੁ ਦਿਨ ਦੀ ਹੈਗੀ ਸੀ ਵੀਡੀਓ ਹੈ ਨਾ, ਮੈਂ ਕਈ ਦਿਨ ਹੋ ਗਏ ਬਸ ਵੀਡੀਓ ਅਪਲੋਡ ਨਹੀਂ, ਵੈਸੇ ਹੀ ਕਈ ਵਾਰੀ ਮਨ ਹੋ ਜਾਂਦਾ ਹੈ ਨਾ ਵੀ ਨਹੀਂ, ਮਨ ਨਹੀਂ ਮੰਨਿਆ ਸੀਗਾ, ਬਸ ਇੱਦਾਂ ਹੀ ਹੈ ਨਾ। ਇਹ ਹੈਗੀ ਸੀ ਉਸ ਤੋਂ ਨੈਕਸਟ ਡੇ ਦੀ ਮੋਰਨਿੰਗ ਦਾ ਟਾਈਮ ਸੀਗਾ। ਇੱਥੇ ਮੈਂ ਲੱਗੀ ਸੀ ਭਾਂਡੇ ਸਾਫ਼ ਕਰਨ। ਕੁਛ ਇਹ ਸੀਗਾ ਵੀ ਅੱਜ ਨਹੀਂ ਤਾਂ ਮੰਮੀ ਸਵੇਰੇ ਕਈ ਵਾਰੀ ਕਿਚਨ ਦਾ ਕਰਵਾ ਵੀ ਜਾਂਦੇ ਹੁੰਦੇ ਨੇ ਹੈ ਨਾ, ਪਰ ਮੈਂ ਇੱਥੇ ਲੱਗੀ ਸੀ ਕਿਚਨ ਦਾ ਕਰਨ, ਕਿਉਂਕਿ ਮੰਮੀ ਨੇ ਜਾਣਾ ਸੀਗਾ ਸੰਸਕਾਰ 'ਤੇ। ਮੰਮੀ ਉਹਨਾਂ ਦੇ ਮਾਮਾ ਜੀ ਦਾ, ਜਿਹੜੀ ਮੰਮੀ ਦਾ ਭਰਾ ਏ ਵੀ ਮਾਮਾ ਜੀ ਦਾ ਬੇਟਾ, ਮੰਮੀ ਉਹਨਾਂ ਦੇ ਸਾਡੇ ਮਾਮਾ ਜੀ ਲੱਗੇ, ਉਹ ਪੂਰੇ ਹੋ ਗਏ ਸੀ, ਉਹਨਾਂ ਦਾ ਫੋਨ ਆ ਗਿਆ ਸੀ, ਮੰਮੀ ਉੱਥੇ ਜਾ ਰਹੇ ਸੀਗੇ। ਕੁਛ ਇਹ ਸੀਗਾ ਵੀ ਮਾਮਾ ਜੀ ਉਹਨਾਂ ਉੱਥੋਂ ਨਾਨਕਿਆਂ ਤੋਂ ਵੀ ਆਉਣਾ ਸੀ, ਮਾਸੀ ਜੀ ਉਹਨਾਂ ਨੇ ਵੀ ਆਉਣਾ ਸੀ, ਫਿਰ ਸਾਰਿਆਂ ਨੇ ਇਕੱ ਵੀ ਮਤਲਬ ਜਾਣਾ ਸੀ, ਕਿਉਂਕਿ ਆਪਣੀ ਸਾਈਡ ਨੇ ਨਾ ਮੰਮੀ ਉਹਨਾਂ ਦੇ ਨਾਨਕੇ ਵੀ, ਫਿਰ ਉਹਨਾਂ ਨੇ ਇੱਧਰਲੀ ਸਾਈਡ ਆਉਣਾ ਸੀਗਾ, ਤਾਂ ਕਰਕੇ ਫਿਰ ਬਸ ਉਹ ਉੱਥੇ ਲੱਗੇ ਹੋਏ ਸੀਗੇ, ਆਪਦਾ ਤਿਆਰ ਹੁੰਦੇ ਸੀਗੇ ਵੀ ਜਾਣ ਨੂੰ। ਮੈਂ ਨਾ ਕੰਮ ਕਾਰ ਕਰ ਲਏ ਸੀ, ਹਾਂਜੀ, ਮੇਰੇ ਸਾਰੇ, ਮੇਰਾ ਕਿਚਨ ਦਾ ਹੀ ਕੰਮ ਰਹਿੰਦਾ ਸੀ ਲਾਸਟ 'ਚ, ਬਸ ਉਹ ਕਰਕੇ। ਜਿਵੇਂ ਮੈਨੂੰ ਨਾ ਬਸ ਐਕਚੁਅਲੀ ਪਤਾ ਨਹੀਂ ਕਿਉਂ ਇਹ ਆਦਤ ਬਣੀ ਹੋਈ ਹੈ ਨਾ, ਮੈਨੂੰ ਇਹ ਚੀਜ਼ ਜਾਣੀ ਆਪਦੇ ਆਪ ਨੂੰ ਵੀ ਲੱਗਦੀ ਹੈ ਨਾ ਵੀ ਮੈਂ ਇੱਥੇ ਗਲਤ ਹਾਂ। ਵੀ ਜਿਵੇਂ ਨਾ ਮੈਨੂੰ ਰੋਟੀ ਦਾ ਇਹ ਹੋ ਜਾਂਦਾ ਵੀ ਜਦੋਂ ਸਾਰੇ ਕੰਮ ਮੁੱਕ ਗਏ ਉਦੋਂ ਖਾਂਦੇ ਹਾਂ, ਕਿਉਂ ਚਲੋ ਕਈ ਵਾਰੀ ਇਹ ਹੋ ਜਾਂਦਾ ਜਿਵੇਂ ਹੈ ਨਾ ਅੱਠ ਨੌ ਵੱਜਦੇ ਨੇ ਵੀ ਆਪਾਂ ਵਿਹਲੇ ਨੇ, ਕਈ ਵਾਰੀ ਜਿਵੇਂ ਕੋਈ ਹੋਰ ਵੱਧ ਘੱਟ ਕੰਮ ਕਰਨ ਲੱਗ ਗਏ ਦਸ ਵੀ ਵੱਜ ਜਾਂਦੇ ਨੇ ਹੈ ਨਾ। ਅਤੇ ਫਿਰ ਐਵੇਂ ਹੀ ਕਰਦੇ ਕਰਦੇ ਜਾਣੀ ਮੈਨੂੰ ਆਪਦੇ ਆਪ ਨੂੰ ਇਹ ਚੀਜ਼ ਦਾ ਪਤਾ ਹੈ ਵੀ ਮੇਰੀ ਆਦਤ ਗਲਤ ਆ ਇਹ ਹੈ ਨਾ, ਵੀ ਜਾਣੀ ਰੋਟੀ ਟਾਈਮ ਸਿਰ ਖਾਣੀ ਚਾਹੀਦੀ ਹੈ, ਪਰ ਮੈਨੂੰ ਤਾਂ ਇਹ ਹੋ ਜਾਂਦਾ ਵੀ ਕੰਮ ਕਰਕੇ ਫਿਰ ਖਾਊਂਗੀ, ਬਸ ਉਹ ਆਦਤ ਬਣ ਗਈ ਜੀ। ਹੌਲੀ ਹੌਲੀ ਚਲੋ ਹੈ ਨਾ ਕੋਸ਼ਿਸ਼ ਕਰੂੰਗੀ ਵੀ ਜਿਹੜੀ ਕਹਿੰਦੇ ਹੁੰਦੇ ਨੇ ਗਲਤ ਆਦਤ ਉਹ ਬਦਲਣੀ ਚਾਹੀਦੀ ਆ ਨਾ, ਵੀ ਬਦਲੂੰਗੀ ਜੀ। ਬਸ ਮੈਂ ਰੋਟੀ ਖਾਣ ਲੱਗੀ ਸੀ, ਮੰਮੀ ਉਹਨੀ, ਹਾਂਜੀ ਮੰਮੀ ਉਹਨਾਂ ਨੂੰ ਮੈਂ ਚਾਹ ਦੇ ਕੇ ਹਟੀ ਸੀ, ਮਾਮੀ ਜੀ ਹੁਣੀ ਆ ਗਏ ਸੀ ਅਤੇ ਵੀਰ ਜੀ ਹੁਣੀ ਆਏ ਹੋਏ ਸੀਗੇ ਅਤੇ ਮਾਸੀ ਜੀ ਉਹਨਾਂ ਨੇ ਹਜੇ ਆਉਣਾ ਸੀ।
ਇਹ ਹੈਗੀ ਜੀ, ਹਾਂਜੀ, ਉਸ ਦਿਨ ਨਹੀਂ, ਇਹ ਕੱਲ੍ਹ ਵਾਲੀ ਸੀਗੀ, ਮਤਲਬ ਜਿਵੇਂ ਆਪਣੇ ਐਤਵਾਰ। ਹਾਂਜੀ, ਇਹ ਐਤਵਾਰ ਦੇ ਮੋਰਨਿੰਗ ਦਾ ਟਾਈਮ ਸੀਗਾ। ਹਾਂ, ਬਸ ਜੀ ਮੈਂ ਨਾ ਜਿਵੇਂ ਛੁੱਟੀ ਵਾਲੇ ਦਿਨ ਫਿਰ ਮੈਨੂੰ ਇਹ ਹੋ ਜਾਂਦਾ ਹੈ ਨਾ ਵੀ ਜਿਵੇਂ ਮੈਂ ਪਲਾਂਟਸ ਵਗੈਰਾ ਉਹ ਕਰਨੇ ਸੀਗੇ ਹੈ ਨਾ, ਉਹਨਾਂ ਦੇ ਵਿੱਚੋਂ ਕੱਖ ਵਗੈਰਾ ਹੋ ਜਾਂਦੇ ਨੇ ਹੈ ਨਾ, ਵੀ ਉਹਨਾਂ ਦੀ ਥੋੜ੍ਹੀ ਜਿਹੀ ਸੈਟਿੰਗ ਜਿਹੀ ਕਰਨ ਵਾਲੀ ਸੀ ਬੂਟਿਆਂ ਦੀ, ਮੈਂ ਉਹ ਕਰਨੀ ਸੀ। ਅਤੇ ਉਹ ਕਰਕੇ ਹਜੇ ਜਸਟ ਹਟੀ ਸੀ, ਬਸ ਨੌ ਕੁ ਵਜੇ ਨੂੰ ਮੀਂਹ ਆ ਗਿਆ ਸੀ, ਪਰ ਮੀਂਹ ਬਹੁਤ ਪਿਆ ਹੈਗਾ, ਦੁਪਹਿਰ ਤੱਕ ਪੈਂਦਾ ਰਿਹਾ ਜੀ। ਜਾਣੀ ਬਹੁਤ ਵਧੀਆ ਥੋ ਐਂ ਹੋ ਗਿਆ ਨਾ ਮੌਸਮ ਦੇ ਵਿੱਚ ਥੋੜ੍ਹੀ ਜਿਹੀ ਨਰਮਾਈ ਹੋ ਗਈ ਹੈ ਨਾ, ਸਾਰਿਆਂ ਨੂੰ ਥੋੜ੍ਹੇ ਜਿਹਾ ਸਕੂਨ ਜਿਹਾ ਮਿਲਿਆ ਜੀ ਗਰਮੀ ਤੋਂ ਹੈ ਨਾ, ਰਾਹਤ ਜਿਹੀ ਮਿਲ ਗਈ। ਬਸ ਜੀ ਹੁਣ ਕੋਸ਼ਿਸ਼ ਕਰਾਂਗੇ ਵੀ ਕੰਟੀਨਿਊ ਰੱਖੀਏ ਬਲੌਗਿੰਗ ਦਾ ਕੰਮ, ਪਰ ਤੁਸੀਂ ਥੋੜ੍ਹਾ ਜਿਹਾ ਪਲੀਜ਼ ਆਪਦਾ ਹੈ ਨਾ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰਿਆ ਕਰੋ, ਪਲੀਜ਼ ਰਿਕੁਐਸਟ ਵਾਲਾ ਹੀ ਕੰਮ ਆ। ਓਕੇ ਜੀ, bye, take care, love you all members.